ਇਸ ਮਨ ਨੂੰ ਜੋ ਮੈਲ ਲੱਗੀ ਹੋਈ ਹੈ, ਜਿਵੇਂ ਕਿ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਫਿਰ ਉਸੇ ਤਰ੍ਹਾਂ ਹੀ ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਇਹ ਮਨ ਦੀ ਜੋ ਮਲ ਲੱਗੀ ਹੋਈ ਹੈ, ਮੈਲ ਲੱਗੀ ਹੋਈ ਹੈ, ਇਹਨੂੰ ਧੋਣ ਵਾਸਤੇ ਹੀ ਜੋ ਸਤਸੰਗ ਹੈ, ਇਹ ਕੁੰਭ ਬਣਿਆ ਹੋਇਆ ਹੈ ਮਨ ਦੇ ਇਸ਼ਨਾਨ ਵਾਸਤੇ। ਜਦੋਂ ਮਨ ਦਾ ਇਸ਼ਨਾਨ ਹੋ ਜਾਵੇ ਤਾਂ ਇਹ ਮੈਲ ਫਿਰ ਆਪੇ ਉਤਰ ਜਾਣੀ ਹੈ। ਮਨ ਬਿਰਤੀਆਂ ਰੋਕ ਕੇ ਗੁਰੂ ਬਾਬਾ ਜੀ ਦੇ ਨੇਤਰਾਂ ਨੂੰ ਦਰਸ਼ਨਾਂ ਦੇ ਵਿੱਚ ਲਗਾਇਆ ਜਾਵੇ। ਨਮਸਕਾਰ ਕਰਕੇ ਇਕਾਗਰਤਾ ਦੇ ਨਾਲ ਕੰਨਾਂ ਨੂੰ ਗੁਰੂ ਜਸ ਨੂੰ ਸੁਣਨ ਵਿੱਚ ਲਗਾਇਆ ਜਾਵੇ ਤੇ ਆਪਣੀ ਬਾਰੀ ਤੇ ਰਸਨਾ ਨਾਲ ਗੱਜ ਗੱਜ ਕੇ ਬੋਲਿਆ ਜਾਵੇ। ਜੇ ਥੋੜ੍ਹਾ ਜਿਹਾ ਵੀ ਉੱਦਮ ਬੰਦਾ ਕਰੇ ਤਾਂ ਹੌਲੀ ਹੌਲੀ ਮਨ ਟਿਕ ਜਾਂਦਾ ਹੈ। ਟਿਕੇ ਹੋਇਆ ਮਨ ਹੀ ਅਸਲ ਦੇ ਵਿੱਚ ਆਨੰਦ ਸਰੂਪ ਹੈ, ਜਿਹਦੇ ਪਿੱਛੇ ਸਾਰਾ ਹੀ ਸੰਸਾਰ ਭੱਜਿਆ ਫਿਰਦਾ ਹੈ, ਜਿਹਨੂੰ ਪੀਸ ਆਫ ਮਾਈਂਡ ਕਹਿੰਦੇ ਆ। ਕੋਈ ਸੋਚਦਾ ਪੈਸੇ ਦੇ ਸਿਰ 'ਤੇ ਸ਼ਾਂਤੀ ਮਿਲ ਜਾਵੇ, ਵੱਡੇ ਮਕਾਨ ਬਣ ਜਾਣ, ਵੱਡੀਆਂ ਗੱਡੀ ਹੋ ਜਾਣ, ਵੀ ਉਹਦੇ ਨਾਲ ਸ਼ਾਇਦ ਸ਼ਾਂਤੀ ਆ ਜਾਵੇ, ਪਰ ਨਹੀਂ ਭਾਈ, ਇਹ ਤਾਂ ਰੱਜ ਆਉਣਾ ਹੀ ਨਹੀਂ। ਜੋ ਰੱਜ ਹੈ ਉਹ ਨਾਮ ਦੇ ਵਿੱਚ ਹੀ ਹੈ। ਸਹਿਜ ਹੋ ਕੇ ਮਨ ਨੂੰ ਟਿਕਾ ਕੇ, ਮਨ ਬਿਰਤੀਆਂ ਜੋੜ ਕੇ, ਹਰੀ ਜਸ ਦੇ ਵਿੱਚ ਲਾ ਕੇ ਫਿਰ ਇਸ ਦਾ ਜਨਮ ਸਫਲ ਹੈ। ਇਸੇ ਇਹੀ ਸਤਸੰਗ ਬਣੇ ਨੇ। ਕਬੀਰ ਏਕ ਘੜੀ ਆਦਿ ਘੜੀ ਆਦਿ ਹੂੰ ਤੇ ਆਦ। ਇਹ ਜੋ ਸੰਗਤ ਹੈ ਇਸ ਦੇ ਬਾਰੇ ਹੀ ਕਹਿੰਦੇ ਨੇ। ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ,
ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ,
ਗੱਜ ਕੇ ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ,
ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ।
ਤੂੰ ਕਰ ਲੈ ਮਨਾ ਚਿਤ ਲਾ ਕੇ, ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ।
ਤੂੰ ਕਰ ਲੈ ਮਨਾ ਚਿਤ ਲਾ ਕੇ, ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ। ਤੂੰ ਕਰ ਲੈ ਮਨਾ ਚਿਤ ਲਾ ਕੇ, ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ।
ਤੂੰ ਕਰ ਲੈ ਮਨਾ ਚਿਤ ਲਾ ਕੇ, ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ।
ਤੂੰ ਕਰ ਲੈ ਮਨਾ ਚਿੱਤ ਲਾ ਕੇ, ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ। ਤੂੰ ਕਰ ਲੈ ਮਨਾ ਚਿੱਤ ਲਾ ਕੇ, ਸਤ ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ।
ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ। ਆ ਭਗਤਨ ਸੇਤੀ ਗੋਸ਼ਟੇ, ਜੋ ਕੀਨੇ ਸੋ ਲਾਭ। ਏਕ ਘੜੀ ਆਧੀ ਘੜੀ। ਇਤਨੇ ਕੁ ਸਮੇਂ ਦਾ ਵੀ ਬਹੁਤ ਵੱਡਾ ਲਾਭ ਹੈ। ਕਬੀਰ ਜੀ ਕਹਿੰਦੇ ਨੇ, ਕਬੀਰ ਸੰਗਤ ਕਰੀਐ ਸਾਧ ਕੀ, ਅੰਤ ਕਰੈ ਨਿਰਬਾਹੋ, ਸਾਕਤ ਸੰਗ ਨਾ ਕੀਜੀਐ ਜਾਤੇ ਹੋਏ ਬਿਨਾਹੋ। ਕਹਿੰਦੇ ਨੇ ਸੰਗਤ ਕਰਨੀ ਹੈ ਤਾਂ ਚੰਗੇ ਪੁਰਸ਼ਾਂ ਦੀ, ਸੰਤਾਂ ਮਹਾਂਪੁਰਖਾਂ ਦੀ ਕਰ।